ਭਰਾ ਸੀ, ਬੜੇ ਹੌਸਲੇ ਵਾਲੇ ਸੀ। ਇੱਕ ਦੇ ਤੀਰ ਮਾਰਿਆ, ਦੂਆ ਕੰਧ ਓਹਲੇ ਲੁਕ ਗਿਆ। ਭਾਈ ਮਰੇ ਨੂੰ ਦੇਖ ਕੇ ਪਠਾਨ ਸੀ ਮਲੇਰਕੋਟਲੇ ਦੇ, ਕਹਿੰਦੇ ਕੋਈ ਆਇਆ ਹੀ ਨਹੀਂ ਸਿੱਧਾ ਲਵੇ। ਪੈਂਡੇ ਖਾਨੇ ਲਲਕਾਰਿਆ ਸੀ ਭੰਗਾਣੀ ਦੇ ਯੁੱਧ 'ਚ ਦਸਮ ਪਾਤਸ਼ਾਹ ਨੂੰ ਵੀ ਤੂੰ ਆਪਾਂ ਦੋ ਹੀ ਲੜੀਏ। ਆ ਗਏ, ਤਿਆਰ ਹੋ ਗਏ। ਉਹ ਤਾਂ ਉਹਨੇ ਆਪਣੇ ਕਿਰਪਾਲ ਦਾਸ ਨੇ ਕਿਹਾ ਨਹੀਂ, ਤੁਸੀਂ ਨਹੀਂ ਜਾਓਗੇ, ਮੈਂ ਜਾਊਂਗਾ। ਇਹ ਤੁਹਾਡਾ ਨਮਕ ਖਾ ਕੇ, ਮੈਂ ਵੀ ਨਮਕ ਖਾਧਾ, ਇਹਨੇ ਵੀ ਖਾਧਾ, ਅਸੀਂ ਦੋਏ, ਮੈਂ ਹੈਗਾ ਜੋ, ਤੁਸੀਂ ਬਾਅਦ ਚ ਆਇਓ, ਪਹਿਲਾਂ ਮੇਰੇ ਨਾਲ ਉਹ ਜੰਗ ਕਰੇ। ਨਾ ਜੰਗ ਕਰਨੀ ਕਿਰਪਾਲ ਸਿੰਘ ਨੇ ਜਾਣੀ, ਨਾ ਕਦੇ ਸਿੱਖੀ। ਤਾਂ ਉਦਾਸੀ ਸਾਧ ਸੀ, ਉਹਦੇ ਕੋਲ ਡੰਡਾ ਸੀ ਸਿਰਫ ਸੋਟਾ, ਜਿਹਨਾਂ ਸ਼ਰਦਾਈ ਰਗੜਦਾ ਸੀ। ਬਰਾਬਰ ਦੇ ਬਦਾਮ ਮਿਲਦੇ ਸੀ, ਰਸਤ ਮਿਲਦੀ ਸੀ, ਦੇਗ ਰਗੜ ਸੁੱਖਾ ਉਹ ਵੀ ਪੀਂਦੇ ਸੀ, ਛਕਦੇ ਸੀ। ਉਹ ਸੀ ਉਹਦੇ ਕੋਲ, ਕੁਤਕ ਕਹਿੰਦੇ ਸੀ, ਉਹਦੇ ਨਾਲ ਕੁਤਕ ਲਿਖਿਆ ਹੋਇਆ, ਉਹਦੇ ਨਾਲ ਉਹਦਾ ਸਿਰ ਭੰਨਤਾ ਡੰਡੇ ਤੇ। ਕਲਾ ਵਰਤਦੀ ਹੈ। ਦੋ ਵਾਰ ਉਹਨੇ ਤਲਵਾਰ ਦੇ ਕੀਤੇ। ਉਹਨੇ ਕਿਹਾ ਵਾਰ ਕਰ ਤੂੰ ਪਹਿਲਾਂ। ਪੈਂਡੇ ਖਾਨ ਨੂੰ ਕਿਹਾ, ਕਹਿੰਦਾ ਮੈਂ ਵਾਰ ਕੀ ਕਰਾਂ, ਮੇਰੇ ਕੋਲ ਤਲਵਾਰ ਹੈ, ਤੂੰ ਖਾਲੀ ਹੱਥ ਹੈ, ਲੋਕ ਕਹਿਣਗੇ ਸਾਧ ਮਾਰਤਾ, ਮੇਰੀ ਬਦਨਾਮੀ ਹੈ। ਤਲਵਾਰ ਦਾ, ਢਾਲ ਦਾ, ਡੰਡੇ ਦਾ ਕੋਈ ਮੁਕਾਬਲਾ ਥੋੜੀ ਹੈ। ਤੂੰ ਆ ਤਾਂ ਗਿਆ, ਹੁਣ ਮੈਂ ਤੈਨੂੰ ਕੀ ਕਹਾਂ, ਵਾਰ ਤੂੰ ਹੀ ਕਰ ਲੈ। ਉਹ ਕਹਿੰਦਾ ਜਾਂ ਤਾਂ ਮੁੜ ਜਾ ਜਾਂ ਵਾਰ ਕਰ ਲੈ, ਚੜ ਕੇ ਤੂੰ ਆਏ, ਲਲਕਾਰਿਆ ਤੈਂ, ਵਾਰ ਤੇਰਾ ਹੈ। ਅਸੀਂ ਵਾਰ ਨਹੀਂ ਕਰਦੇ, ਗੁਰੂ ਘਰ ਵਾਰ ਨਹੀਂ ਕਰਦਾ ਕਿਸੇ ਤੇ, ਡਿਫੈਂਸ ਕਰਦਾ, ਵਾਰ ਨਹੀਂ ਕਰਨਾ ਸੀ। ਚੜ ਕੇ ਤੁਸੀਂ ਆਏ ਹੋ, ਲਲਕਾਰਿਆ ਤੈਂ, ਵਾਰ ਤੇਰਾ ਹੋਊਗਾ ਪਹਿਲਾਂ। ਵਾਰ ਉਹਨੂੰ ਕਰਨਾ ਪਿਆ। ਫੈਸਲਾ ਇਹੀ ਹੋਇਆ ਦੋਹਾਂ ਪਾਸੇ ਤੇ, ਵਾਰ ਤੇਰਾ ਤੈਨੂੰ ਕਰਨਾ ਪਊ। ਇਹ ਮੁੜਿਆ, ਪਿੱਛੇ ਮੁੜਿਆ, ਫਿਰ ਵਾਰ ਨਹੀਂ ਕਰਨਾ। ਸਾਨੂੰ ਵਾਰ ਕਰਨ ਦੀ ਲੋੜ ਨਹੀਂ ਹੈ, ਵਾਰ ਨਹੀਂ ਕਰਨਾ, ਮੁੜ ਜਾ ਕਰਨ ਨੂੰ। ਵਾਰ ਕੀਤਾ ਉਹਨੇ, ਡੰਡੇ ਤੇ ਰੋਕਿਆ, ਢਾਲ ਉਹਦੇ ਕੋਲ ਨਹੀਂ ਹੈ, ਉਹ ਕਿਹੜਾ ਚਲਾਉਣ ਜਾਣਦਾ ਸੀ। ਕਹਿੰਦਾ ਚੱਲ ਇੱਕ ਹੋਰ ਕਰ ਲੈ ਹੁਣ ਤੂੰ। ਫਿਰ ਉਹਨੂੰ ਲਾਲਚ ਹੋ ਗਿਆ, ਇਹ ਤਾਂ ਕੋਈ ਚੀਜ਼ ਹੈ। ਫਿਰ ਲਾਲਚ ਹੋ ਗਿਆ ਉਹਨੂੰ ਵਾਰ ਦੂਏ ਦਾ, ਮੇਰਾ ਬਾਹਰ ਨੇ ਡੰਡੇ ਤੇ ਰੋਕ ਲਿਆ। ਉਹਨੇ ਫਿਰ ਦੂਆ ਵਾਰ ਕੀਤਾ ਘੋੜੇ ਤੇ ਆ ਕੇ, ਉਹ ਕਹਿੰਦਾ ਲੈ ਸੁਣ ਲੈ, ਤੀਆ ਵਾਰ ਹੁਣ ਤੈਅ ਕਰਨਾ ਨਹੀਂ ਜਿਹੜਾ ਕਰੇਗਾ ਤੂੰ ਹੀ, ਉਹਦੇ ਨਾਲ ਹੀ ਫਿਰ ਲੜਾਈ ਸ਼ੁਰੂ ਹੋ ਜਾਣੀ ਆਪਣੀ। ਦੂਆ ਵਾਰ ਦੇ ਬਾਅਦ ਉਹਨੇ ਕੁਝ ਨਹੀਂ ਕਿਹਾ, ਉਹ ਵੀ ਰੋਕ ਲਿਆ। ਤੀਜਾ ਵਾਰ ਫਿਰ ਤੇਰਾ, ਪਹਿਲਾਂ ਤੇਰਾ ਹੋਊ, ਉਹਦੇ ਬਾਅਦ ਲੜਾਈ ਸ਼ੁਰੂ ਹੈ, ਮੈਂ ਮੈਂ ਤੈਨੂੰ ਟਾਈਮ ਨਹੀਂ ਦੇਣਾ ਆਪਣਾ, ਯਾਦ ਰੱਖੀ। ਤੇਰੇ ਵਾਰ ਦੇ ਨਾਲ ਮੈਂ ਕਰ ਦੇਣਾ, ਕਰੂੰਗਾ ਪਿੱਛੋਂ, ਪਰ ਤੂੰ ਤਿਆਰ ਰਹੀਂ ਮੇਰਾ ਵਾਰ ਰੋਕਣ ਨੂੰ।
ਤੀਆ ਉਹਨੇ ਵਾਰ ਫੇਰ ਕੀਤਾ। ਐ ਕਹਿੰਦੇ ਨੇ ਵੀ ਉਹਦਾ ਡੰਡਾ ਨਹੀਂ ਦੇਖਿਆ ਕਿਵੇਂ ਘੁੰਮ ਗਿਆ। ਬਾਹਰ ਡੰਡੇ ਤੇ ਰੋਕ ਕੇ ਪਲਟ ਕੇ ਐ ਡੰਡੇ ਤੇ ਰੋਕ ਕੇ ਐ ਉਹ ਮਾਰਿਆ ਸਿਰ ਤੇ, ਬਸ ਸਿਰ ਭੰਨ ਕੇ ਮਿੱਝ ਬਾਹਰ ਨਿਕਲ ਗਈ ਸਿਰ ਦੀ। ਇੰਨੀ ਤੇਜ਼ੀ ਨਾਲ ਉਹਨੇ ਵਾਰ ਕੀਤਾ, ਕਹਿੰਦੇ ਵੀ ਜਿਵੇਂ ਬਿਜਲੀ ਚਮਕਦੀ ਹੈ, ਇਤਿਹਾਸਕਾਰ ਕਹਿੰਦੇ ਨੇ ਐ ਪਤਾ ਲੱਗਿਆ, ਪਤਾ ਹੀ ਨਹੀਂ ਲੱਗਿਆ ਡੰਡਾ ਕਦ ਘੁੰਮ ਗਿਆ। ਨਾ ਉਹਨੂੰ ਪਤਾ ਲੱਗਿਆ, ਉਹ ਘਬਰਾ ਗਿਆ। ਅਸਲ 'ਚ ਝੂਠ ਘਬਰਾ ਜਾਂਦਾ, ਪਾਪ ਘਬਰਾ ਜਾਂਦਾ। ਉਹਦੀਆਂ ਅੱਖਾਂ ਚਮਕ ਸੀ, ਕਹਿੰਦਾ ਜਦ ਝਾਕਦਾ ਸੀ ਉਹ ਤੇ ਬਿਜਲੀ ਪਾਤੀ ਉਹਨੇ। ਉਹੀ ਗੱਲ ਇੱਥੇ ਆਊਗੀ। ਹਾਂਜੀ,
ਹਰ ਚੰਡ ਲਿਓ ਬਰ ਕੈ ਕਰਤੇ, ਅਰ ਮੂੰਡ ਕਟਿਓ ਅਸੁਰਪੁਰਮਾ
ਅਸਰੰਗਪੁਰਮਾ, ਅਸਰੰਗ ਲਫ਼ਜ਼ ਹੈ ਇਹ।
ਅਸੁਰੰਪੁਰਮਾ।
ਔਰ ਉਹਨੂੰ ਉੱਥੇ ਹੀ ਮਨਾਤਾ, ਹੱਥ ਦੱਬ ਕੇ ਹੀ ਮਨਾਤਾ, ਫੜ ਕੇ ਮੰਨ ਗਿਆ ਵੀ ਹਾਂ ਬਈ ਤੈਨੂੰ ਪਤਾ ਲੱਗਦਾ। ਹੁਣ ਜਦ ਬਾਂਹ ਫੜ ਕੇ ਘੁੱਟੀ ਦਾ ਕਿਸੇ ਦਾ ਹੱਥ, ਹੱਥ ਫੜ ਕੇ, ਹੱਥ ਨਹੀਂ ਮਿਲਾਉਂਦੇ ਆਪਾਂ, ਕਰ ਫੜਿਆ, ਹੱਥ ਫੜਿਆ ਹੋਇਆ ਨਾ, ਹੱਥ ਫੜ ਕੇ ਘੁੱਟ ਦਈਏ, ਪਤਾ ਲੱਗਦਾ ਨਾ। ਉਹ ਕਹਿੰਦੇ ਇਹ ਸਬੂਤ ਹੈ ਮੇਰਾ, ਮੈਂ ਹੈਗਾ। ਇਹ ਓਨਾ ਚਿਰ ਹੱਥ ਘੁੱਟ ਹੁੰਦਾ ਜਿੰਨਾ ਚਿਰ ਮੈਂ ਆ, ਬਸ। ਤੂੰ ਕੁੱਟੇਗਾ ਤਾਂ ਵੀ ਸਬੂਤ ਹੈ, ਹੱਥ ਨਹੀਂ ਘੁੱਟਦਾ ਹੱਥ ਨੂੰ, ਬਸ ਇਹ ਤੈਨੂੰ ਦੱਸਦਾ ਵਾ ਆਹੀ ਹੈ ਸਬੂਤ ਹੈ ਮੈਂ ਦਾ ਤੂੰ ਦਾ ਇਹ, ਬਸ ਉੱਥੇ ਹੀ ਮਰ ਗਿਆ, ਖਤਮ ਹੋ। ਅੱਗੇ ਜਵਾਬ ਹੀ ਨਹੀਂ ਹੈ। ਮਰਿਆ ਹੋਇਆ ਆਦਮੀ ਹੱਥ ਘੁੱਟੂਗਾ, ਚੀਕਾਂ ਕਢਾ ਦੀ ਉਹਦੀ ਹੱਥ ਘੁੱਟ ਕੇ, ਇਹ ਮੇਰਾ ਸਬੂਤ ਹੈ ਵੀ ਮੈਂ ਹੈਗਾ। ਉਹ ਟੋਕੇ ਤਾਂ ਨਹੀਂ ਪਤਾ ਲੱਗਦਾ, ਹੁਣ ਪਤਾ ਲੱਗਦਾ ਹੱਥ ਘੁੱਟੇ ਤੇ ਵੀ ਹੈਗਾ। ਕਹਿੰਦਾ ਨਹੀਂ ਛੱਡ ਦੇ ਹੱਥ, ਕਿਹਨੂੰ ਕਹਿੰਦੇ ਛੱਡ ਦੇ? ਬਸ ਇਹ ਸਬੂਤ ਹੈ, ਹੋਰ ਜਵਾਬ ਹੀ ਨਹੀਂ ਅੱਗੇ, ਅੱਗੇ ਜਵਾਬ ਰਹਿ ਨਹੀਂ ਜਾਂਦਾ। ਕੀ ਜਵਾਬ ਅੱਗੇ? ਇਹ ਗੱਲਾਂ ਜਿਹੜੀਆਂ ਨੇ ਇਹਨਾਂ ਨੂੰ ਭਾਫ ਕੇ ਇਹਨਾਂ ਦੇ ਜਵਾਬ ਔਖੇ ਨੇ। ਉਹ ਔਖਾ, ਉਹ ਸੌਖਾ ਸਾਡਾ ਆਦਿ ਗ੍ਰੰਥ ਦਾ ਟੀਕਾ ਸੌਖਾ ਕਰਨਾ, ਇਹ ਜ਼ਿਆਦਾ ਔਖਾ। ਇਹ ਤਾਂ ਬੁੱਝਣ ਵਾਲੀ ਹੈ ਸਾਰੀ ਉਹ ਕਹਾਣੀ। ਹੁਣ ਜੇ ਆਦਿ ਦੀ ਕਹਾਣੀ ਬੁੱਝੀ ਹੋਈ ਆਤਮਾ ਬਾਰੇ, ਇੱਥੇ ਉਹੀ ਆਦਮੀ ਆ ਸਕਦਾ ਹੈ, ਇਹਦੇ ਅਰਥ ਕਰੇ ਨਹੀਂ ਸਕਦਾ ਕੋਈ। ਵਿਦਵਾਨ ਕਿਵੇਂ ਕਰਨਗੇ ਵਿਚਾਰੇ? ਇਹ ਤਾਂ ਆਦਿ ਤੋਂ ਬਾਅਦ ਦਾ ਇਮਤਿਹਾਨ ਹੈ। ਤਾਂ ਵੀ ਆਦਿ ਦੀ ਬਾਣੀ ਤੁਹਾਨੂੰ ਸਮਝ ਆ ਗਈ, ਜੇ ਨਹੀਂ ਸਮਝ ਆਈ ਇਹ ਅੰਤ ਹੈ, ਉਹ ਆਦਿ ਹੈ। ਬਸ ਜੇ ਆਹ ਅਰਥ ਵਾਲੀ ਫਿਰ ਤਾਂ ਫੁੱਲ ਸਟਾਪ ਹੈ।
ਟੈਸਟ ਇੱਥੇ ਆ ਕੇ ਹੁੰਦਾ। ਹਾਂਜੀ,
ਮਾਨੋ ਆਂਧੀ ਬਹੇ ਧਰਨੀ ਪਰ ਛੂਟ, ਖਜੂਰ ਤੇ ਟੂਟ ਪਇਓ ਖੁਰਮਾ।
ਐ ਸਮਝ ਲਓ ਹਨੇਰੀ ਚੱਲਦੀ ਹੋਵੇ, ਖਜੂਰ ਦਾ ਦਰਖਤ ਹੋਵੇ, ਉੱਤੇ ਛੁਹਾਰਾ ਟੁੱਟ ਕੇ ਗਿਰ ਜਵੇ, ਐ ਗਿਰ ਗਿਆ ਉਹ ਕਿੱਥੋਂ? ਤਿਰਕੁਟੀ ਚੋਂ ਇੱਥੇ ਆ ਕੇ ਛੁਹਾਰਾ ਗਿਆ, ਮਿੱਠਾ ਬਣ ਕੇ ਗਿਰਿਆ, ਗੁਰਮੁਖ ਬਣ ਗਿਆ। ਛੁਹਾਰੇ ਦਾ ਨਾਮ ਲਿਆ, ਛੁਹਾਰਾ ਮਿੱਠਾ ਹੁੰਦਾ, ਉਹ 'ਚ ਸਾਰਾ ਰਸ ਭਰਤਾ, ਹੱਥ ਮਿਲਾ ਕੇ ਰਸ ਭਰਤਾ ਸਾਰਾ, ਕਾਇਆ ਹੀ ਪਲਟਦੀ ਸਾਰੀ ਉਹ। ਐਸੀ ਤਸੱਲੀ ਹੋਈ, ਕਾਇਆ ਪਲਟੀ, ਸੱਚ ਬਣ ਗਿਆ, ਮਿੱਠਾ ਹੋ ਗਿਆ ਨਾ। ਖੁਰਮਾ ਕਿਹਾ, ਖੁਰਮਾ ਛੁਹਾਰਾ, ਛੁਹਾਰਾ ਮਿੱਠਾ ਹੁੰਦਾ ਹੈ। ਬੁੱਧੀ ਬਦਲ ਗਈ, ਬੁੱਧੀ ਬਦਲ ਗਈ। ਹੰਕਾਰ ਦੀ ਜਿਹੜੀ ਬੁੱਧੀ ਸੀ ਨਾ, ਫਿੱਕੇ ਬੋਲ ਸੀ ਪਹਿਲਾਂ, ਫਿੱਕੇ, Nanak ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ।
ਤਨ ਮਨ ਫਿੱਕਾ ਹੋਏ।
ਹੁਣ ਤਨ ਮਨ ਫਿੱਕਾ ਨਹੀਂ ਰਿਹਾ, ਤਨ ਮਨ ਮਿੱਠਾ ਹੋ ਗਿਆ, ਛੁਹਾਰਾ ਬਣ ਗਿਆ, ਫਿੱਕਾ ਨਾ ਰਿਹਾ। ਬਸ ਇਹ ਭੇਦ ਹੈ ਸਭ ਗੱਲਾਂ ਦੇ ਵਿੱਚ। ਛੁਹਾਰਾ ਹੀ ਕਿਉਂ ਕਿਹਾ, ਖੁਰਮਾ ਹੀ ਕਿਉਂ ਕਿਹਾ, ਬਸ ਇਹ ਤੋਂ ਬੁੱਝਣਾ ਕਿਉਂ ਕਿਹਾ, ਇਹ ਬੁਝਾਰਤਾਂ ਨੇ ਸਭ। ਹਾਂਜੀ।
ਦੋਹਰਾ। ਧੂਮਰ ਨੈਣ ਜਬ ਮਾਰਿਓ ਦੇਵੀ ਇਹ ਪ੍ਰਕਾਰ।
ਤੂਮਰ ਨੈਣ ਜਬ ਮਾਰਿਓ ਦੇਵੀ ਇਹ ਪ੍ਰਕਾਰ, ਅਸੁਰ ਸੈਨ ਬਿਨ ਚੈਨ ਹੋਏ। ਬਸ ਚੈਨ ਚਲੀ ਗਈ ਅਸੁਰ ਸੈਨ ਦੀ, ਵੀ ਹੁਣ ਕੋਈ ਨਹੀਂ ਇਹਦਾ ਇਲਾਜ ਹੈ। ਐਡਾ ਬੜਾ ਯੋਧਾ ਮਾਰ ਲਿਆ ਜਿਹੜਾ ਅਸੀਂ ਕਹਿੰਦੇ ਤੇ ਹਾਰੇ ਨਹੀਂ ਸਕਦਾ। ਕੀਨੋ ਹਾਹਾਕਾਰ, ਹਾਹਾਕਾਰ ਹੋ ਗਈ। ਇਹਦਾ ਮਤਲਬ ਸੈਨਾ ਸਾਰੀ ਜਿਉਂਦੀ ਹੈ, ਮਰਿਆ ਤਾਂ ਕੋਈ ਵੀ ਨਹੀਂ, ਸੈਨਾ ਸਾਰੀ ਉਹ ਜਿਉਂਦੀ ਹੈ।
ਅਸੁਰ ਸੈਨ ਬਿਨ ਚੈਨ ਹੋਏ ਕੀਨੋ ਹਾਹਾਕਾਰ।
ਬੇਚੈਨ ਹੋਏ।
ਹਾਹਾਕਾਰ ਹੋ ਗਿਆ, ਹਾਹਾਕਾਰ ਹੋ ਗਿਆ ਵੀ ਹੈ,
ਬਿਨ ਚੈਨ।
ਚੈਨ ਚਲੀ ਗਈ। ਉਹਨੂੰ ਇਹ ਜਾਦੂ ਹੋਇਆ ਨਾ ਉਹਦੇ ਤੇ ਜਿਹਦੇ ਹੱਥ ਫੇਰਿਆ। ਬਾਕੀ ਤਾਂ ਵਿਚਾਰੇ ਸੀਧੀ ਸੀ ਗੱਲ ਕਰਨ ਜੋਗੇ। ਲੀਡਰ ਕਹਿੰਦਾ ਹਾਂ ਠੀਕ ਹੈ, ਮੇਰੀ ਤਸੱਲੀ ਹੋ ਗਈ, ਤਸੱਲੀ ਹੋ ਗਈ, ਠੀਕ ਹੈ। ਹਾਂਜੀ
ਸਵਈਆ। ਸ਼ੋਰ ਸੁਣਿਓ ਜਬ ਦੈਂਤਨ ਕੋ ਤਬ ਚੰਡ ਪ੍ਰਚੰਡ ਤਚੀ ਅੱਖੀਆਂ।
ਹਾਂਜੀ।
ਸਵਈਆ। ਸ਼ੋਰ ਸੁਣਿਓ ਜਬ ਦੈਂਤਨ ਕੋ ਤਬ ਚੰਡ ਪ੍ਰਚੰਡ ਤਚੀ ਅੱਖੀਆਂ।
ਦੂਜਾ ਅਧਿਆਇ ਸ਼ੁਰੂ ਹੋ ਗਿਆ, ਦੂਜਾ ਅਧਿਆਇ ਸ਼ੁਰੂ ਹੋ ਗਿਆ। ਹੁਣ ਦੂਜੀ ਵਾਰ ਫੇਰ ਆਏ ਨੇ ਚੜ੍ਹ ਕੇ।